ਦੇਖੋ, ਮੈਨੂੰ ਫ- ਪਹਿਲੀ ਵਾਰ ਮੌਕਾ ਮਿਲਿਆ ਹੈ। ਹਾਲਾਂਕਿ ਵਿਜੇ ਚੋਪੜਾ ਜੀ ਔਰ ਜਿਹੜਾ ਹਿੰਦ ਸਮਾਚਾਰ ਗਰੁੱਪ ਹੈ ਤੇ ਕਈ ਸਾਲਾਂ ਤੋਂ ਇਹ ਇਹ ਸਮਾਜਿਕ ਕੰਮ ਨਾਲ ਜੁੜਿਆ ਹੈ ਔਰ ਇਹ ਪੰਜਾਬ ਦੀ ਧਰਤੀ ਦੀ ਖਾਸੀਅਤ ਹੈ, ਜਿਹੜੇ ਸਾਡੀਆਂ ਐਵੇਂ ਦੀਆਂ ਸੰਸਥਾਵਾਂ ਹੈ, ਹਮੇਸ਼ਾ ਸਮਾਜਿਕ ਭਾਈਚਾਰੇ ਨੂੰ ਔਰ ਖਾਸ ਕਰ ਜਿਹੜਾ ਸਮਾਜ 'ਚ ਚੰਗੀ ਸੇਵਾ ਕਰਨ ਵਾਲੇ ਲੋਕਾਂ ਨੂੰ ਰਿਕੋਗਨਾਈਜ਼ ਕਰਦੇ, ਉਹਨਾਂ ਨੂੰ ਸਨਮਾਨਿਤ ਕਰਦੇ ਆ। ਜਿੱਥੇ ਮੈਂ ਪ੍ਰਬੰਧਕ ਵੀਰਾਂ ਦਾ ਧੰਨਵਾਦ ਕਰਦਾ, ਉੱਥੇ ਵਿਜੇ ਚੋਪੜਾ ਜੀ ਦੀ ਚੰਗੀ ਸਿਹਤ ਔਰ ਲੰਮੀ ਉਮਰ ਲਈ ਕਾਮਨਾ ਵੀ ਕਰਦਾ।
ਤੁਸੀਂ ਰਾਮ ਭਗਤਾਂ ਨਾਲ ਵੀ ਗੱਲਬਾਤ ਕੀਤੀ, ਰਾਮ ਭਗਤ ਤੁਹਾਡੇ ਨਾਲ ਗੱਲਬਾਤ ਵੀ ਕਰ ਰਹੇ, ਕਿੱਦਾਂ ਲੱਗਿਆ?
ਦੇਖੋ, ਭਗਵਾਨ ਰਾਮ ਜਿਹੜੇ ਆ, ਉਹਨਾਂ ਦੀ ਕਿਰਪਾ ਪੰਜਾਬ ਤੇ ਹਮੇਸ਼ਾ ਬਣੀ ਰਵੇ, ਅਸੀਂ ਉਹਨਾਂ ਦੇ ਚਰਨਾਂ 'ਚ ਵਾਰ-ਵਾਰ ਅਰਦਾਸ ਕਰਦੇ ਹਾਂ। ਔਰ ਕਿਉਂਕਿ ਹੁਣ ਬੜੇ ਅ, ਦੁਸਹਿਰੇ ਤੋਂ ਲੈ ਕੇ ਤਮਾਮ ਸਾਡੇ ਤਿਉਹਾਰ ਆਉਣ ਵਾਲੇ ਆ, ਤਾਂ ਜਿੱਥੇ ਮੈਂ ਭਗਵਾਨ ਰਾਮ ਜੀ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਪੰਜਾਬ ਦੇ ਹਰੇਕ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣ, ਉੱਥੇ ਮੁਲਕ ਤੇ, ਸਾਡੇ ਦੇਸ਼ 'ਚ, ਸਾਡਾ ਦੇਸ਼ ਅੱਗੇ ਵਧੇ, ਸਾਡਾ ਦੇਸ਼ ਦੁਨੀਆ ਦਾ ਨੰਬਰ ਇੱਕ ਬਣੇ, ਉਹਦੇ ਤੇ ਭਗਵਾਨ ਰਾਮ ਜੀ ਹਮੇਸ਼ਾ ਜਿਹੜਾ ਹੈ ਇਸ ਦੇਸ਼ ਨੂੰ ਅੱਗੇ ਲਿਜਾਣ 'ਚ ਆਪਣਾ ਆਸ਼ੀਰਵਾਦ ਦੇਣ।
ਤੁਸੀਂ ਦੇਖਿਆ, ਅਸੀਂ ਗੱਲਬਾਤ ਕੀਤੀ ਕਿ ਮੈਂਬਰ ਪਾਰਲੀਮੈਂਟ ਜੋ ਹੈ ਕੰਗ ਸਾਹਿਬ ਦੇ ਨਾਲ, ਉਹ ਅੱਜ ਸਪੈਸ਼ਲ ਜੋ ਹੈ ਰਾਮਨਵਮੀ ਉਤਸਵ ਕਮੇਟੀ ਦੇ ਵਿੱਚ ਪਹੁੰਚੇ ਨੇ ਤੇ ਰਾਮ ਭਗਤਾਂ ਦੇ ਦਰਸ਼ਨ ਕੀਤੇ। ਕੈਮਰਾਮੈਨ ਸਾਹਿਬ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।